ਹਾਂਜੀ ਸੱਜਣੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਬਹੁਤ ਖਾਸ ਲੈ ਕੇ ਆਏ ਆ। ਤੁਹਾਨੂੰ ਬਹੁਤ ਵਧੀਆ ਝੋਟੀ ਦਿਖਾਉਣੀ ਆ ਇੱਕ, ਪਿੰਡ ਢਿੱਲਵਾਂ ਕਲਾਂ ਤੇ ਜ਼ਿਲ੍ਹਾ ਫਰੀਦਕੋਟ ਆ। ਤੇ ਅੰਕਲ ਨਾਲ ਵੀ ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ। ਤੇ ਫੋਨ ਨੰਬਰ ਕੀ ਹੈ ਜੀ ਆਪਣਾ?
ਚੁਰਾਨਵੇਂ ਸੱਤ ਸੌ ਬਿਆਸੀ ਅਠਾਰਾਂ ਜ਼ੀਰੋ ਇਕੱਤੀ।
ਚੁਰਾਨਵੇਂ ਸੱਤ ਸੌ ਬਿਆਸੀ ਅਠਾਰਾਂ ਜ਼ੀਰੋ ਇਕੱਤੀ, ਪਿੰਡ ਢਿੱਲਵਾਂ ਕਲਾਂ ਤੇ ਜ਼ਿਲ੍ਹਾ ਫਰੀਦਕੋਟ, ਹੈ ਨਾ ਜੀ?
ਅਠਾਰਾਂ ਜ਼ੀਰੋ ਇਕੱਤੀ, ਪਿੰਡ ਢਿਲਵਾਂ ਕਲਾਂ, ਹਾਂਜੀ, ਨੇੜੇ ਕੋਟਕਪੂਰਾ।
ਨੇੜੇ ਕੋਟਕਪੂਰਾ। ਜੇ ਕਿਸੇ ਬੰਦੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ। ਤੇ ਜਿਹੜੀ ਆਪਣੇ ਕੋਲੇ ਜੀ ਇਹ ਕੱਟੀ ਆ, ਸਭ ਤੋਂ ਪਹਿਲਾਂ ਇਹਦੀ ਉਮਰ ਦੱਸ ਦਿਓ ਜੀ, ਕਿੰਨੀ ਉਮਰ ਦੀ ਕੱਟੀ ਹੈ ਜੀ ਇਹ?
ਵੀਹ ਮਹੀਨਿਆਂ ਦੀ ਕੱਟੀ ਹੈ ਜੀ ਇਹ।
ਵੀਹ ਮਹੀਨਿਆਂ ਦੀ।
ਹਾਂ,
ਤੇ ਕਿਹੜੇ ਸੀਮਨ ਦੀ ਕੱਟੀ ਹੈ ਜੀ ਇਹ?
ਇਹ ਪੀਸੀ ਚਾਰ ਸੌ ਤਿਰਾਸੀ ਦੀ ਹੈ ਜੀ।
ਪੀਸੀ ਚਾਰ ਸੌ ਤਿਰਾਸੀ ਦੀ ਕੱਟੀ ਆ। ਮਾੜੀ ਜੀ ਇਹਨੂੰ ਘੁਮਾ ਦਈਏ, ਪਹਿਲਾਂ ਥਣ ਦਿਖਾ ਦਿੰਨੇ ਆ ਇਹਦੇ। ਤੁਸੀਂ ਥਣ ਦੇਖ ਲਓ, ਬਹੁਤ ਸੋਹਣੇ ਥਣ ਲੱਗੇ ਇਹਦੇ ਕੱਲੇ ਕੱਲੇ। ਤੇ ਇੱਕ ਵਾਰੀ ਘੁਮਾ ਕੇ ਮਾੜੀ ਜੀ ਤੋੜ ਕੇ ਵੀ ਦਿਖਾ ਦਿਓ ਜੀ। ਬਹੁਤ ਸੋਹਣੀ ਕੱਟੀ ਆ ਸੱਜਣੋ, ਇਹਨਾਂ ਦੇ ਦੱਸਣ ਮੁਤਾਬਕ ਪੀਸੀ ਚਾਰ ਸੌ ਤਿਰਾਸੀ ਦੀ ਕੱਟੀ ਆ ਇਹ ਆਪ। ਪੁੜੇ ਪਾੜੇ ਵੀ ਬਹੁਤ ਸੋਹਣੇ ਆ ਇਹਦੇ, ਤੇ ਜਿਹੜੀ ਹਾਈਟ ਲੈਂਥ ਆ ਉਹ ਵੀ ਬਹੁਤ ਵਧੀਆ। ਥੋੜੀ ਜਿਹੀ ਇਹ ਲਿੱਸੀ ਲੱਗਦੀ ਹੈ, ਹਨਾ ਜੀ?
ਹਾਂਜੀ ਹਾਂਜੀ, ਆਹ ਮੱਝ ਵੀ ਵੇਖ ਲਓ ਜੀ, ਮਾਂ ਹੈ ਜੀ।
ਹਾਂ, ਤੇ ਇਹਦੀ ਇਸ ਤੋਂ ਅੱਗੇ ਤੁਹਾਨੂੰ ਆਪਾਂ ਇਹਦੀ ਮਾਂ ਵੀ ਦਿਖਾਉਣੇ ਆ, ਜਿਹੜੀ ਮੱਝ ਦੀ ਇਹ ਕੱਟੀ ਆ। ਇੱਧਰਲੇ ਪਾਸੇ ਦਿਖਾ ਦਿੰਨੇ ਆ। ਆ ਦੇਖ ਲਓ, ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਕੱਟੀ, ਤੇ ਨਾਲ ਹੀ ਸੱਜਣੋ ਤੁਹਾਨੂੰ ਇਹ ਮੱਝ ਦਿਖਾਉਣੇ ਆ, ਜਿਹੜੀ ਮੱਝ ਦੀ ਇਹ ਆਪ ਆ। ਇਹ ਮੱਝ ਦੇ ਥੱਲੇ ਕਿੰਨਾ ਕੁ ਦੁੱਧ ਆ ਜੀ?
ਤੇਰਾਂ ਚੌਦਾਂ ਲੀਟਰ ਹੈ ਜੀ।
ਤੇਰਾਂ ਚੌਦਾਂ ਲੀਟਰ ਆ। ਤੇ ਇਹ ਇਹਦੇ ਪਿਛਲੇ ਸੂਏ ਦੀ ਕੱਟੀ ਹੈ ਜੀ?
ਹਾਂਜੀ, ਪਿਛਲੇ ਦੀ।
ਤੇ ਤੁਸੀਂ ਜਿਹੜੇ ਘਰੇ ਪਸ਼ੂ ਰੱਖਦੇ ਆ ਨਾ, ਬਸ ਇੱਕ ਹੀ ਰੱਖਦੇ ਆ ਪਸ਼ੂ?
ਇੱਕ ਹੀ ਮੱਝ ਰੱਖਦੇ ਆ ਜੀ ਆਪਾਂ, ਗ- ਗੱਭਣ ਅ, ਸੱਜਰ ਲਿਆਉਂਦੇ ਆ, ਤੋਕੜ ਵੇਚ ਦਿੰਦੇ ਆ।
ਠੀਕ ਆ। ਇਹ ਇੱਕ ਸੂਆ ਜਿਵੇਂ ਘਰੇ ਰੱਖ ਲਈ ਸੀ, ਮਗਰ ਕੱਟੀ ਤਿਆਰ ਹੋ ਗਈ।
ਇਹ ਚੰਗੀ ਚ- ਚੰਗੀ ਮੱਝ ਕਰਕੇ ਰੱਖ ਲਈ।
ਚੰਗੀ ਮੱਝ ਕਰਕੇ ਘਰੇ ਰੱਖ ਲਈ ਸੀ ਤੇ ਤਾਂ ਹੀ ਕੱਟੀ ਵਿਕਾਊ ਕੀਤੀ ਆ। ਕੱਟੀ ਬਹੁਤ ਸੋਹਣੀ ਆ, ਪਰ ਥੋੜੇ ਪਸ਼ੂ ਰੱਖਦੇ ਕਰਕੇ ਇਹਨਾਂ ਨੇ ਕੱਟੀ ਵਿਕਾਊ ਕੀਤੀ ਆ। ਤੇ ਜੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਜੀ, ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਜੀ ਪੈਂਤੀ ਹਜ਼ਾਰ ਆ ਜੀ।
ਪੈਂਤੀ ਹਜ਼ਾਰ ਆ। ਜੇ ਕੋਈ ਬੰਦਾ ਆਉਂਦਾ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂ, ਘਰੇ ਪਾਲਣ ਵਾਲੀ ਹੈ।
ਘਰੇ ਪਾਲਣ ਵਾਲੀ ਕੱਟੀ ਆ, ਜੇ ਕੋਈ ਬੰਦਾ ਖਰੀਦਣਾ ਚਾਹੁੰਦਾ ਤਾਂ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। ਬਹੁਤ ਸੋਹਣੀ ਕੱਟੀ ਆ। ਮੱਝ ਵੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਵਧੀਆ ਮੱਝ ਆ।
ਥੋੜਾ ਥੋੜਾ ਚੱਕ ਮੈਂ
ਮੱਝ ਦਾ ਵੀ ਲੇਵਾ ਲੂਵਾ ਬਹੁਤ ਵਧੀਆ।
ਦਿਖਾ ਦੇ ਇੱਧਰ।
ਬਾਕੀ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।